ਆ ਬਈ ਆਉਂਦਾ ਨਾ ਕੱਲਾ ਕੱਲਾ ਆਲੂ ਚੜਿਆ ਉੱਤੇ। ਇੱਕ ਇਹਦੇ ਖਾਸੀਅਤ ਆ ਵੀ ਆਹ ਜਿਹੜੀਆਂ ਪਈਆਂ ਆਹ ਗਰਾਰੀਆਂ ਜਿਹੜੀਆਂ ਇੱਧਰ ਪਾਸੇ ਆਹ ਪਈਆਂ ਨੇ, ਇਹਨਾਂ ਦਾ ਆਪਾਂ ਰੇਹ ਵੀ ਘਟਾ ਵਧਾ ਸਕਦੇ, ਸਿਰਫ ਕੱਲੀ ਗਰਾਰੀ ਬਦਲਣੀ ਆ। ਪੈਨ ਕੱਢ ਕੇ ਇੱਧਰਲੇ ਪਾਸੇ ਇੱਥੇ ਗਰਾਰੀਆਂ ਬਦਲ ਜਾਣੀਆਂ ਨੇ। ਪਰਲੇ ਪਾਸੇ ਇਹਦਾ ਗਰਾਰੀਆਂ ਵਾਲਾ ਸਿਸਟਮ ਤੁਹਾਨੂੰ ਦਿਖਾਉਂਦੇ ਆ। ਉਹ ਵੀ ਉਹ ਪੈਨ ਨਾਲ ਹੀ ਪੈਨ ਕੱਢੋ, ਸੌਖਾ ਕੰਮ ਆ, ਕੋਈ ਚਾਬੀ ਨਹੀਂ ਵਰਤਣੀ, ਕੋਈ ਹੋਰ ਨਹੀਂ ਕੁਛ, ਕੋਈ ਲੌਕ ਨਹੀਂ ਗਾ। ਪੈਨ ਕੱਢਣਾ ਆਪਾਂ ਜਿਵੇਂ ਆਪਾਂ ਡਰਾਫਰ ਦੇ ਵਿੱਚੋਂ ਪੈਨ ਕੱਢਦੇ ਆ, ਡੰਡੇ ਵਾਲਾ ਡਰਾਫਰ, ਜਿਵੇਂ ਆਪਾਂ ਪੈਨ ਕੱਢਦੇ ਆ। ਆਹ ਦੇਖੋ, ਇੱਥੋਂ ਆਪਾਂ ਪੈਨ ਕੱਢ ਲੈਣਾ ਆ, ਪੈਨ ਕੱਢ ਕੇ ਇਹਦੇ ਅੰਦਰ ਗਰਾਰੀਆਂ ਚੱਲਦੀਆਂ, ਇਹਦੇ ਅੰਦਰ ਇੱਥੇ ਗਰਾਰੀਆਂ ਚੱਲਦੀਆਂ ਨੇ। ਉਹਨਾਂ ਆਪਾਂ ਬੀ ਆ ਰੇਹ ਆ ਪਰ ਬੀ ਵਗੈਰਾ ਸਾਰਾ ਘਟਾ ਵਧਾ ਸਕਦੇ ਆ। ਸੌਖਾ ਹੋ ਗਿਆ ਕੰਮ, ਜਾਣੀ ਕਿ ਵੀ ਚਾਬੀਆਂ ਪਾਣੇ ਵਾਲਾ ਕੰਮ ਚੁੱਕਿਆ ਗਿਆ, ਲੋਕਾਂ ਲੂਕਾਂ ਵਾਲਾ ਵੀ ਹਾਂ ਲੋਕ ਨਹੀਂ ਛੇਤੀ ਖੁੱਲਦੇ। ਪੈਨ ਕੱਢੋ ਡਰਾਫਰ ਵਾਂਗੂ, ਜਿਵੇਂ ਡਰਾਫਰ ਵਾਲੇ ਡੰਡੇ ਵਾਲੇ ਜਿਹੜੇ ਪੈਨ ਹੁੰਦੇ ਆ, ਉਹ ਪੈਨ ਕੱਢ ਕੇ ਬਸ ਜਿਵੇਂ ਆਹ ਪੈਨ ਪਿਆ ਆਹ ਕੱਢ ਲੈਣਾ ਵਾ। ਉਧਰ ਗਾਹਾਂ ਗਰਾਰੀਆਂ ਵਾਲੇ ਪਾਸੇ ਵੀ ਪੈਨ ਹੀ ਆ ਨਾਲ ਦਾ, ਉਹ ਕੱਢ ਲੈਣਾ। ਕੱਢ ਕੇ ਸੌਖਾ ਤਰੀਕੇ ਨਾਲ ਗਰਾਰੀਆਂ ਬਦਲੀਆਂ ਜਾਣੀਆਂ ਨੇ। ਵੱਡੀ ਛੋਟੀ ਜਿੰਨਾ ਬੀ ਪਾਉਣਾ ਆਪਾਂ ਵੱਧ ਘੱਟ ਕਰਨਾ, ਸਾਰੀ ਸੈਟਿੰਗ ਵਗੈਰਾ ਉੱਥੋਂ ਹੀ ਹੋ ਜਾਂਦੀ ਆ। ਆਹ ਗਰਾਰੀਆਂ ਨੇ, ਆਹ ਇੱਧਰ ਵੀ ਪੈਨ ਹੀ ਨੇ, ਬਸ ਪੈਨ ਹੀ ਕੱਢ ਲੈਣੇ ਆ। ਪੈਨਾਂ ਕੱਢ ਕੇ ਹੀ ਸਾਰਾ ਕੁਛ ਪੈ ਜਾਣਾ, ਬੀਜ ਵਗੈਰਾ ਬਦਲੇ ਜਾਣੇ ਆ। ਬਾਕੀ ਕੰਮ ਸੌਖੇ ਹੋ ਗਏ ਆ। ਵੀ ਅੰਦਾਜ਼ਾ ਵੀ ਇਹਦੇ ਨਾਲ ਤਕਰੀਬਨ ਪੰਦਰਾਂ ਸਤਾਰਾਂ ਪੰਦਰਾਂ ਪੰਦਰਾਂ ਕਿੱਲੇ, ਚੌਦਾਂ ਕਿੱਲੇ, ਪੰਦਰਾਂ ਕਿੱਲੇ ਸਮਥਿੰਗ ਬੀਜੇ ਜਾਂਦੇ ਆ ਤਕਰੀਬਨ ਤਕਰੀਬਨ। ਕੋਈ ਵੀਰ ਭਰਾ ਵੱਧ ਵੀ ਬੀਜ ਦਿੰਦਾ ਹੋਊਗਾ, ਕੋਈ ਘੱਟ ਵੀ ਬੀਜ ਦਿੰਦਾ, ਆਪਦੇ ਟਾਈਮ ਦੇ ਹਿਸਾਬ ਨਾਲ ਤੇ ਆਪਣੇ ਬੰਦਿਆਂ ਦੇ ਹਿਸਾਬ ਨਾਲ, ਹਨਾ। ਇਹ ਆ ਵੀ ਇਹ ਨਾਲ ਦੀ ਨਾਲ ਰੋਟਾਵੇਟਰ ਨਾਲ ਦੀ ਨਾਲ ਮਾਰਦੇ ਆ। ਹੁਣ ਮਾਰ ਕੇ ਟਰੈਕਟਰ ਪਰੇ ਪਾਸੇ ਬਹੁਤ ਪੱਲੇ ਵਿੱਚ ਚੱਲ ਪਿਆ ਉਹਦੇ ਨਾਲ। ਜਗ੍ਹਾ ਮਿਲ ਗਈ, ਟਾਈਮ ਮਿਲ ਗਿਆ, ਰੋਟੀ ਰੂਟੀ ਖਾਣ ਲੱਗ ਗਏ ਕਰਕੇ ਟਾਈਮ ਬਚ ਗਿਆ, ਤਾਂ ਮੂਹਰੇ ਰੋਟਾਵੇਟਰ ਵੱਜ ਗਿਆ, ਨਹੀਂ ਤਾਂ ਨਾਲ ਦੀ ਨਾਲ ਵੱਜਦਾ ਸੀ, ਨਹੀਂ ਫਿਰ ਮਸ਼ੀਨ ਕਈ ਵਾਰ ਰੋਕਣੀ ਪੈਂਦੀ ਆ, ਕਿਉਂਕਿ ਨਾਲ ਦੀ ਨਾਲ ਮਾਰਿਆ ਹੋਇਆ ਵੀ ਵੱਟ ਪੂਰੀ ਵਧੀਆ ਬਣ ਜਾਂਦੀ ਆ। ਇਹ ਚੀਜ਼ ਦਾ ਫਰਕ ਪੈ ਜਾਂਦਾ, ਬੈਨੀ ਬੈਨੀਫਿਟ ਮਿਲ ਜਾਂਦਾ। ਬਾਕੀ ਟਰੈਕਟਰ ਛੱਤੀ ਦੀ ਇਹਦੇ ਡਿਸਟ੍ਰੀਬਿਊਟਰ ਦੂਜਾ ਜਾਣੀ ਕਿ ਲੈਫਟ ਵਾਲਾ ਜੈਕ ਲੱਗਿਆ ਕਰਕੇ ਨਾ ਇਹਦੇ ਹੁਣ ਸਾਈਡ ਤੇ ਉੱਤੇ ਨਾਲ ਲੱਗਿਆ ਹੋਇਆ। ਤਕਰੀਬਨ ਵੀਹ ਇੱਕੀ ਮਾਡਲ 'ਚ ਆ ਗਏ ਸੀਗੇ ਜਿੰਨੇ ਵੀ ਟਰੈਕਟਰ ਵੀਹ ਇੱਕੀ 'ਚ ਆਇਆ, ਵੀਹ ਬੂ ਮਾਡਲ 'ਚ ਤਕਰੀਬਨ ਤਕਰੀਬਨ ਮੰਨ ਕੇ ਚੱਲਦੇ ਆ। ਚਲੋ ਮਾੜਾ ਮੋਟਾ ਇੱਧਰ ਉੱਧਰ ਪਹਿਲਾਂ ਵੀ ਹੋ ਸਕਦਾ ਆ ਗਏ ਹੁਣ ਵੀ, ਮੇਰਾ ਅੰਦਾਜ਼ਾ ਵੀ ਵੀਹ ਬੂ 'ਚ ਆ ਗਏ ਹੋਣਗੇ ਜੈਕ ਨੂੰ, ਤੇ ਇਹ ਸੌਖੇ ਚੱਕ ਲੈਂਦੇ ਆ ਉਹਦੇ ਕਰਕੇ। ਬਾਕੀ ਉਹ ਆ ਵੀ ਸਵਰਾਜ ਜਿਹੜਾ ਹੁਣ ਨਵੇਂ ਮਾਡਲ ਵਾਲਾ ਆ, ਉਹ ਵੀ ਇਹਨੂੰ ਬਹੁਤ ਸੌਖਾ ਤਰੀਕੇ ਨਾਲ ਚੱਕਦਾ। ਬਾਕੀ ਜਿਹੜੇ ਸੱਠ ਐਚ ਪੀ ਤੋਂ ਉੱਪਰ ਵਾਲੇ ਆ ਤਕਰੀਬਨ ਤਕਰੀਬਨ, ਉਹ ਵੀ ਇਹਨੂੰ ਸੌਖਾ ਚੱਕ ਲੈਂਦੇ ਨੇ, ਕਿਉਂਕਿ ਉਹਨਾਂ ਦੀਆਂ ਲੈਫਟ ਕਪੈਸਿਟੀਆਂ ਵੱਧ ਨੇ। ਜਿਵੇਂ ਆਪਾਂ ਆਮ ਟਰੈਕਟਰ ਦੀ ਗੱਲ ਕਰਦੇ ਆ, ਜਿਹਦੇ ਆਹ ਲੈਫਟ ਕਪੈਸਿਟੀ ਵਾਲਾ ਨਹੀਂ ਲੱਗ, ਫਿਰ ਉਹਦੇ ਲਈ ਇਹ ਪ੍ਰੋਬਲਮ ਆ ਸਕਦੀ ਹੈ। ਉਹ ਜੈਕ ਲੱਗਿਆ ਇਹਦੇ। ਬਾਕੀ ਵੱਟ ਵਗੈਰਾ ਪੂਰੀ ਸੋਹਣੀ ਪੱਧਰ ਹੋਈ ਜਾਂਦੀ ਆ, ਅੰਦਰ ਡੈਸਕਾਂ ਚੱਲਦੀਆਂ ਨੇ।
ਵੱਟ ਪੁੱਟ ਵਗੈਰਾ ਸੋਹਣੀ ਬਣਾਈ ਤੁਰੀਆਂ ਆਉਂਦੀਆਂ ਨੇ। ਉਹ ਸਾਰਾ ਸਿਸਟਮ ਚੈਨ ਵਗੈਰਾ ਐਨ ਚੱਲਦਾ ਕੰਮ ਪੂਰਾ ਵਧੀਆ ਮਹਾਰਾਜ ਦੀ ਕਿਰਪਾ ਨਾਲ। ਤੇ ਟਰੈਕਟਰ ਦੀ ਸਪੀਡ ਆਪਾਂ ਇਦੋਂ ਵੱਧ ਘਟਾ ਵਧਾ ਵੀ ਸਕਦੇ ਹਾਂ, ਆਪਦੀ ਮਰਜ਼ੀ, ਇਹਨੂੰ ਕੋਈ ਪ੍ਰੋਬਲਮ ਨਹੀਂ, ਇਹ ਨਾਲ ਕੋਈ ਚੱਕਰ ਨਹੀਂਗਾ। ਕਿਉਂਕਿ ਜਿਹੜੀ ਹੱਥਾਂ ਵਾਲੀ ਆ ਜਿਹੜੀ, ਉਹ ਫਿਰ ਆਇਆ ਵੀ ਬੰਦੇ ਦੀ ਚਾਲ ਦੇ ਹਿਸਾਬ ਨਾਲ ਜਿਹੜੇ ਆਪਾਂ ਲੇਬਰ ਨਾਲ ਜਿਹੜੇ ਆਪਣੇ ਜਿਹੜੇ ਬੰਦੇ ਕੀਤੇ ਹੁੰਦੇ ਆ ਬੀਜ ਵਗੈਰਾ ਪਾਉਣ ਵਾਲੇ, ਹਨਾ, ਕਿਉਂਕਿ ਪੱਲੇ ਕੱਲਾ ਕੱਲਾ ਆਲੂ ਸੁੱਟਣਾ ਹੁੰਦਾ ਉੱਤੋਂ, ਫਿਰ ਉਹਦੇ ਕਰਕੇ ਟਾਈਮ ਲੱਗਦਾ ਵਾ, ਨਹੀਂ ਤਾਂ ਫਿਰ ਖਾਲੀ ਲੰਘਦਾ ਡੱਬਾ। ਜਿਹੜੀ ਦੂਜੀ ਆ ਜਿਹੜੀ ਆਮ ਜਿਵੇਂ ਮੰਨ ਲਓ ਆਪਾਂ ਆਮ ਵਰਤਦੇ ਆ ਜਿਹੜੀ ਇੱਕ, ਉਹ ਜੇ ਮੰਨ ਲਓ ਵੀ ਹੱਥਾਂ ਵਾਲੀ ਨਾ ਆਪਾਂ ਪੰਜ ਕਿੱਲੇ ਬੀਜ ਆ ਮੰਨ ਕੇ ਚੱਲੋ, ਤਾਂ ਉਹ ਤਕਰੀਬਨ ਜਿਹੜੀ ਦੂਜੀ ਆ ਉਹ ਤਕਰੀਬਨ ਉਹ ਤੋਂ ਵੱਧ ਬੀਜ ਦਿੰਦੀ ਆ ਥੋੜ੍ਹੇ ਜਿਹੇ, ਮੰਨ ਲਓ ਨੌ ਦਸ ਕੁ, ਠੀਕ ਹੈ। ਤੇ ਜਿਹੜੇ ਆਹ ਗਰਾਮੇ ਆ, ਗਰਾਮੇ ਨਾਲ ਪੰਦਰਾਂ ਕੁ ਮੰਨ ਕੇ ਚੱਲੋ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਤੇਰਾਂ ਪੰਦਰਾਂ ਸੋਲਾਂ। ਬਾਕੀ ਟਾਈਮ ਦੇ ਹਿਸਾਬ ਨਾਲ ਤੁਸੀਂ ਕਿੰਨੇ ਵਜੇ ਲੱਗਦੇ ਆ ਕਿੰਨੇ ਵਜੇ ਨਹੀਂ ਲੱਗਦੇ, ਇਹ ਤੁਹਾਡੀ ਮਰਜ਼ੀ ਆ। ਕਈ ਹੁਣ ਵੀਰ ਭਰਾ ਸਾਰੇ ਸੱਤ ਵਜੇ ਜਾ ਕੇ ਲੱਗ ਜਾਂਦੇ ਨੇ, ਸ਼ਾਮ ਤੱਕ ਹਨੇਰੇ ਤੱਕ ਲੱਗੇ ਰਹਿੰਦੇ ਨੇ, ਫਿਰ ਉਹ ਜ਼ਿਆਦਾ ਵੀ ਬੀਜ ਸਕਦੇ ਆ। ਨਹੀਂ ਅੰਦਾਜ਼ਾ ਵੀ ਤੇਰਾਂ ਚੌਦਾਂ ਪੰਦਰਾਂ ਦਾ ਸਮਥਿੰਗ ਤੇਰਾਂ ਚੌਦਾਂ ਪੰਦਰਾਂ ਕੁ ਨਿਕਲਦੇ ਆ, ਹਨਾ। ਤੇ ਬਾਕੀ ਤੁਸੀਂ ਵੀ ਜ਼ਰੂਰ ਦੱਸੋ ਵੀ ਕਿੰਨੇ ਕੁ ਕੱਢ ਦਿੰਦੇ ਆ ਆਲੂ ਜਾਂ ਸ਼ਾਮ ਤੱਕ ਆ ਗਰਾਮੇ ਮਸ਼ੀਨ ਨਾਲ। ਵੱਟ ਦਾ ਕੰਮ ਘੈਂਟ ਆ, ਪਰਾਲੀ ਪਰੂਲੀ ਦਾ ਪਤਾ ਨਹੀਂ ਲੱਗਣ ਦਿੰਦੀ, ਉਵੇਂ ਵੱਟ ਪੂਰੀ ਵਧੀਆ ਪਾਈ ਆਉਂਦੀ ਆ। ਬਾਕੀ ਆ ਮੁੰਡਾ ਘੋੜੀਆਂ ਭਜਾਉਣ ਦਾ ਸ਼ੌਂਕੀ ਆ, ਵਧੀਆ ਜਾਨਵਰ ਰੱਖੇ ਹੋਏ ਆ ਪੂਰੇ ਟੌਪ ਦੇ ਵੀਰ ਕੋਲੇ। ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਆ ਆਪਾਂ ਇਹਨਾਂ ਦੀਆਂ ਸਾਰਿਆਂ ਦੀਆਂ ਘੋੜੇ ਵਗੈਰਾ ਦੀਆਂ, ਹਨਾ। ਤੇ ਵੀਰ ਹੋਣਾਂ ਕੋਲੇ ਵਧੀਆ ਜਾਨਵਰ ਰੱਖੇ ਹੋਏ ਆ, ਬਜ਼ੁਰਗ ਲਾਈਨ ਬਲੱਡ ਲਾਈਨ ਦੇ ਨੇ। ਤੇ ਬਾਕੀ ਇਹ ਸ਼ੌਂਕੀ ਵੀ ਕਰੀਏ ਵੀ ਸ਼ੁਰੂ ਤੋਂ ਹੀ ਆ, ਆਪਦੇ ਦਾਦੇ ਪੜਦਾਦੇ ਦੇ ਟਾਈਮ ਤੋਂ ਇਹਨਾਂ ਨੇ ਰੱਖੇ ਹੋਏ ਨੇ। ਯਾਰ ਹੋਰ ਗੱਲਾਂ ਦੀਆਂ ਗੱਲਾਂ ਬਾਈ, ਵੱਟ ਪੂਰੀ ਵਧੀਆ ਪੈਂਦੀ ਆ। ਦੂਜੀ ਬਣਾਉਂਦੀ ਆ ਮੰਨ ਕੇ ਚਲੋ ਛੱਬੀ ਇੰਚ, ਤੇ ਇਹ ਉਦੋਂ ਵੱਧ ਬਣਾਉਂਦੀ ਆ। ਜਿਹੜੀ ਆਮ ਹੁੰਦੀ ਆ ਆਪਣੀ ਛੱਬੀ ਅਠਾਈ ਕਿਤੇ ਬਣਾਉਂਦੀ ਆ ਉਹ, ਹਾਂ ਸਿੰਗਲ ਵੱਟ ਹੁੰਦੀ ਆ ਸਿੱਧੀ ਖੜਮੀ, ਜਿਵੇਂ ਆਹ ਵਾ ਜਿਵੇਂ ਆਹ ਵਾ ਜਿਵੇਂ ਆਹ ਵੱਟਾਂ ਨੇ, ਇਹ ਛੋਟੀਆਂ ਨੇ ਵੱਟ, ਇਹ ਵੀ ਸੋਹਣੀ ਬਣੀ ਹੋਈ ਆ। ਇਹ ਜਾਣੀ ਕਿ ਵੀ ਇਹ ਸਿੰਪਲ ਮਸ਼ੀਨ ਆ ਬੀਜੀ ਹੋਈ ਆ, ਹਨਾ। ਕੋਲੇ ਕੋਲੇ ਜਿਹੜਾ ਮੈਂ ਵੱਟ ਸੌ ਵੱਟਦੀ ਆ, ਵਿਚਾਲੇ ਵੱਟ ਹੀ ਆਉਂਦੀ ਆ ਆਹ। ਤੇ ਇਹ ਜਾਣੀ ਕਿ ਥੋੜ੍ਹੀ ਹੁਣ ਬੀਜੇ ਨੂੰ ਜਾਣੀ ਕਿ ਵੀ ਹੋ ਗਏ ਦੋ ਤਿੰਨ ਦਿਨ, ਤੇ ਤਾਂ ਵੀ ਹੁਣ ਹਵਾ ਹਵਾ ਲੱਗ ਗਈ ਤਾਂ ਐਂ ਲੱਗਦੀ ਜਿਵੇਂ ਜ਼ਮੀਨ ਸੁੱਕੀ ਹੁੰਦੀ ਆ, ਖੁਸ਼ਕ ਹੋ ਗਈ ਹੁੰਦੀ ਆ। ਪਰ ਇਹ ਪਹਿਲਾਂ ਵਧੀਆ ਜ਼ਮੀਨ 'ਚ ਬੀਜੇ ਹੋਏ ਆ, ਗਿੱਲ 'ਚ ਬੀਜੇ ਹੋਏ ਆ, ਮਾੜੀ ਜਾਣੀ ਕਿ ਵੀ ਨਾ ਸੁੱਕ 'ਚ ਨਾ ਇਹ ਗਿੱਲ 'ਚ ਸੀਗੇ, ਵਧੀਆ ਜ਼ਮੀਨ 'ਚ ਬੀਜੇ ਜਾਣੀ ਕਿ ਵਧੀਆ ਸੀਗੀ ਮਿੱਟੀ, ਵੱਟ ਵੁੱਟ ਵਗੈਰਾ ਤਾਂ ਹੀ ਪੂਰੀ ਝੋਟੀ ਦੀ ਬਣੀ ਆ ਵੀ ਜਾਣੀ ਕਿ ਵਧੀਆ ਵਾ। ਜਾਣੀ ਕਿ ਇਹ ਜਾਣੀ ਕਿ ਵੀ ਛੋਟੀ ਆ ਵੱਟ, ਆਹ ਚੌੜੀ ਵੱਟ 'ਚ ਆ, ਇਹ ਆ ਚੀਜ਼ ਦਾ ਹੋ ਜਾਂਦਾ ਵਾ, ਇਹ ਡਬਲ ਲਾਈਨ ਹੋ ਜਾਂਦੀ ਆ, ਇਹ ਡਬਲ ਲਾਈਨਰ ਦੇ ਵਿੱਚ ਆ ਜਾਂਦਾ ਵਾ, ਤਾਂ ਇਹ ਆਪਾਂ ਇਹਨੂੰ ਗ੍ਰਾਮ ਹੋ ਜਾਂਦਾ ਸਿਸਟਮ, ਹਨਾ।
ਇਹ ਜਾਣੀ ਕਿ ਤੀਹ ਇੰਚ ਵਾਲੀ ਆ, ਤੀਹ ਇੰਚ ਤੇ ਬੰਨੀ ਹੋਈ ਆ। ਤੇ ਕਈ ਪੰਜ ਲਾਈਨਾਂ ਵੀ ਲੈ ਕੇ ਲੈ ਕੇ ਜਾਂਦੀਆਂ ਨੇ, ਜਿਨ੍ਹਾਂ ਨੇ ਜਾਣੀ ਕਿ ਵੀ ਪੰਜ ਮੰਨ ਲਓ ਚਾਰ ਚਾਰ ਸੌ ਕਿੱਲਾ, ਸਾਢੇ ਤਿੰਨ ਸੌ ਕਿੱਲਾ, ਚਾਰ ਸੌ ਕਿੱਲਾ, ਤਿੰਨ ਸੌ ਕਿੱਲਾ, ਜਿਹੜੇ ਵੀਰ ਭਰਾ ਆਲੂਆਂ ਦਾ ਬੀਜਦੇ ਆ, ਉਹਨਾਂ ਕੋਲ ਕਈਆਂ ਆਪਾਂ ਦੇਖਦੇ ਆ ਲੰਘਦੇ ਕਰਦੇ ਕਈਆਂ ਕੋਲੇ, ਤੇ ਉਹ ਪੰਜ ਪੰਜ ਫਾਲੀਆਂ ਵਾਲੀ ਵੀ ਹੁੰਦੀ ਆ ਮਸ਼ੀਨ, ਉਹ ਵੀ ਚੱਲਦੀ, ਉਹ ਵੀ ਟਾਇਰਾਂ ਦੇ ਉੱਤੇ ਹੀ ਆ। ਯਾਨੀ ਕਿ ਉਹ ਉਹ ਪੰਜ ਫਾਲੀਆਂ ਲੈ ਜਾਂਦੀ ਆ, ਪੰਜ ਪੰਜ ਲਾਈਨਾਂ ਲੈ ਕੇ ਜਾਂਦੀ ਆ, ਯਾਨੀ ਕਿ ਉਹ ਇਦੋਂ ਵੀ ਜ਼ਿਆਦਾ ਘੱਟ ਟਾਈਮ ਲੈਂਦੀ ਹੋਊਗੀ ਜਿੰਨਾ ਇਹ ਲੈਂਦੀ ਆ। ਇਹ ਮੰਨ ਕੇ ਚੱਲੋ ਆਪਾਂ ਇਹਦੇ ਨਾਲ ਪਹਿਲਾਂ ਵੀ ਗੱਲ ਕੀਤੀ, ਜੇ ਤੇਰਾਂ ਤੋਂ ਪੰਦਰਾਂ ਕਿੱਲੇ ਆਮ ਬੀਜਦੇ ਆ ਆਪਾਂ, ਤੇਰਾਂ ਕਿੱਲੇ, ਚੌਦਾਂ ਕਿੱਲੇ, ਪੰਦਰਾਂ ਕਿੱਲੇ ਬੀਜਦੇ ਆ, ਤਾਂ ਉਹ ਜਿਹੜੇ ਪੰਜਾਂ ਫਾਲੀਆਂ ਵਾਲੀ ਉਹ ਉਦੋਂ ਵੱਧ ਬੀਜੂਗੀ।
ਆ ਤੁਸੀਂ ਆਲੂ ਬੀਜਿਆ
ਪੂਰੇ ਬਾਈ ਬਾਹਰੀ ਭਰ ਲਈ, ਫੁੱਲ ਕਰਨੀ ਕਰਕੇ ਨਾ ਸਾਈਡਾਂ ਲਾਉਣ ਜਾਣਾ, ਸਾਈਡਾਂ ਲਾਉਣ ਜਾਣਾ ਕਰਕੇ ਨਾ ਜ਼ਿਆਦੇ ਭਰ ਲਈ ਵੀ ਬੀ ਕਹਿੰਦਾ ਜੇ ਦੂਰ ਲੈ ਕੇ ਜਾਓ। ਹੁਣ ਟਰੈਕਟਰ ਮਾੜਾ ਜਿਹਾ ਔਖਾ ਹੁੰਦਾ ਬੱਟਾਂ ਦੇ ਉੱਤੇ, ਬੱਟਾਂ ਦੇ ਮਗਰ ਲੱਛਣ ਕਰਾਉਂਦੇ ਆ ਯਾਰ।
ਇੱਧਰ ਨੂੰ ਖਿੱਚ, ਇੱਧਰ ਖਿੱਚ। ਚੱਲ।
ਹਲਦਾ ਨਹੀਂ, ਬੜਾ ਕੜਾ ਹੋ ਗਿਆ ਕੰਮ, ਟਾਈਟ ਹੋ ਗਿਆ ਕੰਮ।
ਇਹਨਾਂ ਨੇ ਨਾ ਫਸਾ ਦੇ।
ਜਿੰਨਾ ਭਾਰ ਵੱਧਦਾ ਉਨੀ ਵੱਟ ਵਧੀਆ ਬਣਦੀ ਆ।
ਇੱਕ ਨੰਬਰ ਆ ਹੁਣ ਹਨਾ।
ਪੰਜ ਸੌ ਕੇ ਜੀ ਆ ਫਰਮੇ ਵਗੈਰਾ ਆਪਾਂ ਚੱਕ ਸਕਦੇ ਆ ਬਈ, ਲੋਕ ਲੂਕ ਖੋਲ ਕੇ। ਆਹ ਫਰਮੇ ਆ ਜਿਹੜੇ ਸਾਈਡਾਂ ਵਾਲੇ ਬੱਟਾਂ ਦੇ ਨਾਲ, ਜੋ ਬੱਟਾਂ ਨਾਲ ਲਾਉਣੀ ਆ। ਆ ਵੀ ਘੋੜੀ ਚੱਕੀ ਜਾਂਦੀ ਆ, ਆਹ ਆਹ ਬੈਠ ਖੜਨ ਵਾਲੀ, ਇਹ ਥੱਲੇ ਆ ਜਾਣੀ ਆ, ਲੋਕ ਕੱਢ ਦੋ, ਥੱਲੇ ਡੱਪਣੀ ਆ ਇਹ, ਫਿਰ ਆਪਾਂ ਇਹਦੇ ਤੇ ਖੜ ਸਕਦੇ ਆ ਸਾਈਡ ਤੇ। ਉਹ ਇੱਕ ਗੱਲ ਆ ਵੀ ਬੀ ਖਾਲੀ ਨਹੀਂ ਜਾਣ ਦਿੰਦੀ ਕੋਈ ਵੀ, ਇੱਕ ਅੱਧਾ ਵੀ ਹਾਂ ਵੀ ਵਾ ਪੋਲ ਜਾਂ ਖਾਲੀ ਲੰਘ ਜੂਗਾ, ਖਾਲੀ ਖੁੱਲੀ ਲੰਘਣ ਦਿੰਦੀ ਹੈਗੀ। ਸੋਧ ਤਾਂ ਹੈਗੀ ਆ ਚੀਜ਼ਾਂ ਦੇ ਵਿੱਚ ਚੰਗੀ। ਜਿੱਥੇ ਜ਼ਿਆਦਾ ਖੁਸ਼ਕ ਆ ਉੱਥੇ ਮਾੜੀ ਜਿਹੀ ਵੱਟ ਦਾ ਫਰਕ ਪੈ ਗਿਆ, ਜਿੱਥੇ ਜ਼ਿਆਦਾ ਗਿੱਲੀ ਆ ਜਾਣੀ ਕਿ ਵਧੀਆ ਜ਼ਮੀਨ ਆ ਉੱਥੇ ਵੱਟ ਪੂਰੀ ਟੌਪ ਦੀ ਬਣੀ ਹੋਈ ਆ। ਖੁਸ਼ਕ ਜ਼ਮੀਨ ਦੇ ਵਿੱਚ ਜਿਹੜੀ ਮਰਜ਼ੀ ਮਸ਼ੀਨ ਹੋਵੇ ਉਹਨੇ ਨਹੀਂ ਜਾਣੀ ਕਿ ਵੱਟ ਨਹੀਂ ਸਹੀ ਪਾਉਣੀ, ਉਹਨੇ ਮਾੜੀ ਮੋਟੀ ਢਿੱਲੀ ਰੱਖੂਗੇ ਰੱਖੂਗਾ, ਟਾਈਟ ਟਾਈਟ ਵੱਟ ਨਹੀਂ ਬਣਨੀ। ਜੇ ਜ਼ਮੀਨ ਥੋੜ੍ਹੀ ਜਿਹੀ ਹੈਗੀ ਆ ਵਧੀਆ, ਗਿੱਲ ਜੀ ਹੈਗੀ ਆ ਥੋੜ੍ਹੀ ਜਿਹੀ, ਫਿਰ ਵੱਟ ਪੂਰੀ ਟੌਪ ਦੀ ਬਣਦੀ ਆ।
ਰੱਖਣਾ ਮਾੜਾ ਜਿਹਾ ਐਂ ਨੂੰ ਰੱਖ।